ਹੰਸਰਾਜ ਹੰਸ ਦਾ ਇੱਕ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਜੀ ਠੰਡੇ ਰਹੋ, ਅਸੀਂ ਗੱਲਬਾਤ ਕਰਾਂਗੇ ਤੇ ਮਸਲੇ ਵੀ ਹੱਲ ਕਰਾਵਾਂਗੇ।
ਇਹਨਾਂ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ ਪਤਾ ਨਹੀਂ ਸੀ ਕਿ ਅਸੀਂ ਚੋਣ ਲੜਨੀ ਹੈ। ਅਸੀਂ ਕਦੋਂ ਕੁ ਤੱਕ ਗੱਲਾਂ ਬਾਤਾਂ ਰਾਹੀਂ ਇਹ ਸਾਰਾ ਕੁਝ ਕਰਦੇ ਰਹਾਂਗੇ? ਤੇ ਪ੍ਰਧਾਨ ਮੰਤਰੀ ਸਾਹਿਬ ਆਪਣੇ ਭਾਸ਼ਣ ਦੇ ਵਿੱਚ ਕਿਤੇ ਗੱਲ ਹੀ ਨਹੀਂ ਕਰਦੇ। ਪਿਊਸ਼ ਗੋਇਲ, ਇਹਨਾਂ ਦੇ ਸਾਬਕਾ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਹੁਸ਼ਿਆਰਪੁਰ ਵਾਲੇ, ਇਹਨਾਂ ਦੇ ਰਾਜ ਮੰਤਰੀ ਜਿਹੜੇ ਆਈਏਐਸ ਅਧਿਕਾਰੀ ਨੇ, ਉਹਨਾਂ ਨੂੰ ਵੀ ਚਾਹੀਦਾ ਸੀ, ਉਹ ਪੰਜਾਬ ਦੇ ਨਾਲ ਸੰਬੰਧਿਤ ਨੇ।
ਪੰਜਾਬ ਦੇ ਸਾਬਕਾ ਆਈਏਐਸ ਅਧਿਕਾਰੀ ਪਰੰਪਰਾ ਕੌਲ ਜਿੱਥੇ ਭਾਜਪਾ ਦੇ ਸ਼ਾਮਲ ਹੋ ਗਏ ਨੇ ਤੇ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਨੇ, ਉਹਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਡੀਐਨਏ ਨੂੰ ਲੈ ਕੇ ਜਵਾਬ ਦਿੱਤਾ ਗਿਆ।
1980 ਤੋਂ ਪਹਿਲਾਂ ਪੰਜਾਬ ਦੇ ਉੱਤੇ ਕਿੰਨਾ ਕਰਜ਼ਾ ਸੀ, ਉਦੋਂ ਬਾਅਦ ਕਰਜ਼ਾ ਕਿੰਨਾ ਚੜ੍ਹਿਆ, ਜਦ ਕਿ ਤੁਸੀਂ ਸੈਂਟਰ ਦੇ ਵਿੱਚ ਭਾਈਵਾਲ ਵੀ ਰਹੇ, ਕਾਂਗਰਸੀ ਵੀ ਸੈਂਟਰ ਦੇ ਵਿੱਚ ਸਰਕਾਰਾਂ ਦਾ ਆਨੰਦ ਮਾਣਦੇ ਰਹੇ, ਤੁਸੀਂ ਵੀ ਸੈਂਟਰ ਦੇ ਵਿੱਚ ਆਨੰਦ ਮਾਣਦੇ ਰਹੇ, ਪਰ ਪੰਜਾਬ ਉਹਦਾ ਕੱਖ ਨਹੀਂ।
ਰਾਣਾ ਗੁਰਜੀਤ ਸਿੰਘ ਸੋਢੀ ਦਾ ਮੁੰਡਾ ਹੈ, ਉਹ ਆਜ਼ਾਦ ਉਮੀਦਵਾਰ ਖੜਾ ਹੋਇਆ ਸੀ ਤੇ ਜਿੱਤਿਆ ਵੀ ਸੀ ਤੇ ਹੁਣ ਚਰਚਾਵਾਂ ਵੀ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ।
ਜਿਹੜੇ ਕੈਪਟਨ ਸਾਹਿਬ ਦੇ ਨਾਲ ਗਏ ਆ, ਇਹ ਰਾਣਾ ਗੁਰਜੀਤ ਸਿੰਘ ਉਹ ਨੇ ਜਿਨ੍ਹਾਂ ਦਾ ਸੁਖਪਾਲ ਸਿੰਘ ਖਹਿਰਾ ਨਾਲ ਪੰਗਾ ਰਿਹਾ। ਦੋਨੇ ਪਿਓ ਪੁੱਤ ਇਸ ਵੇਲੇ ਵਿਧਾਇਕ ਨੇ, ਸਾਬਕਾ ਮੰਤਰੀ ਵੀ ਰਹੇ ਨੇ। ਪਹਿਲਾਂ ਭਾਵੇਂ ਕੋਈ 10 ਵਾਰੀ ਮਿਲਿਆ ਹੁੰਦਾ, ਕੋਈ ਸ਼ੱਕ ਨਹੀਂ ਸੀ ਕਰਦਾ। ਅੱਜ ਕੱਲ੍ਹ ਜਦੋਂ ਤੋਂ ਕਦਰਾਂ ਕੀਮਤਾਂ ਘਟ ਗਈਆਂ, ਇਹਦੀ ਥਾਂ ਤੇ ਜਦੋਂ ਆਗੂ ਵੱਡੇ ਹੋ ਗਏ, ਉਦੋਂ ਤੋਂ ਲਗਾਤਾਰਤਾ ਦੇ ਵਿੱਚ ਪਾਰਟੀਆਂ ਡਾਊਨ ਹੁੰਦੀਆਂ ਗਈਆਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਸਾਮ ਦੇ ਵਿੱਚ ਪਹੁੰਚੇ ਨੇ, ਇੱਕ ਚੋਣ ਪ੍ਰਚਾਰ ਕਰ ਰਹੇ ਨੇ ਤੇ ਉਹਨਾਂ ਵੱਲੋਂ ਬੀਜੇਪੀ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ।
ਪੰਜਾਬ ਤੋਂ ਬਾਹਰ ਜਾ ਕੇ ਇਹ ਇੰਡੀਆ ਗੱਠਜੋੜ ਦਾ ਹਿੱਸਾ ਨੇ। ਪੰਜਾਬ ਦੇ ਵਿੱਚ ਇਹਨਾਂ ਦੀ ਆਪਸ ਵਿੱਚ ਦੀ ਨਹੀਂ ਬਣਦੀ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਜਿੱਥੇ ਫਰੀਦਕੋਟ ਦੇ ਵਿੱਚ ਹੰਸਰਾਜ ਹੰਸ ਦੀ ਗੱਡੀ ਘੇਰ ਲਈ ਗਈ ਕਿਸਾਨਾਂ ਵੱਲੋਂ ਤੇ ਲਗਾਤਾਰ ਵਿਰੋਧ ਕੀਤਾ ਗਿਆ, ਤੇ ਉੱਥੇ ਹੀ ਹੰਸਰਾਜ ਹੰਸ ਦਾ ਇੱਕ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਜੀ ਠੰਡੇ ਰਹੋ, ਅਸੀਂ ਗੱਲਬਾਤ ਕਰਾਂਗੇ ਤੇ ਮਸਲੇ ਵੀ ਹੱਲ ਕਰਾਵਾਂਗੇ ਜੀ।
ਦੇਖੋ, ਕਿਸਾਨ ਜਥੇਬੰਦੀਆਂ ਨੇ ਜਿਹੜੀ ਇਹ ਵਿਰੋਧਤਾ ਦੀ ਗੱਲ ਕੀਤੀ ਹੈ, ਇਹ ਕੋਈ ਨਵੀਂ ਨਹੀਂ। ਉਹਨਾਂ ਨੇ ਪਹਿਲਾਂ ਹੀ ਐਲਾਨ ਕਰਤਾ ਸੀ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਦਾ ਵਿਰੋਧ ਕਰਾਂਗੇ। ਉਹਨਾਂ ਨੇ 2022 ਦੀਆਂ ਚੋਣਾਂ ਵਿੱਚ ਵੀ ਕੀਤਾ ਸੀ। ਪਰ ਮੈਂ ਇੱਕ ਬੇਨਤੀ ਜ਼ਰੂਰ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਕਰਾਂਗਾ, ਤੁਸੀਂ ਵਿਰੋਧ ਕਰੋ, ਜੀ ਸਦਕੇ ਕਰੋ, ਘੰਟਿਆਂ ਬੱਧੀ ਕਰੋ, ਪਰ ਇਹਨੂੰ ਹਿੰਸਕ ਨਾ ਹੋਣ ਦਿਓ। ਮੈਂ ਦੋ ਤਿੰਨ ਵਾਰ ਤੁਹਾਨੂੰ ਸੁਚੇਤ ਕਰ ਚੁੱਕਿਆ ਹਾਂ ਕਿ ਪੰਜਾਬ ਦੀਆਂ ਚੋਣਾਂ ਅਖੀਰ 'ਚ ਰੱਖਣ ਦਾ ਕੋਈ ਮਤਲਬ ਹੈ? ਇਹ ਕਿਤੇ ਤੁਹਾਡਾ ਇਸ ਤੁਹਾਡੇ ਟਕਰਾਅ ਦੀ ਆੜ ਵਿੱਚ ਕੋਈ ਨਵਾਂ ਵਰਤਾਂਤ ਨਾ ਸਿਰਜਦੇ ਹੋਣ। ਕਈ ਇਹਨਾਂ ਦੇ ਜਿਨ੍ਹਾਂ ਦੇ ਕੰਨਾਂ ਤੱਕ ਮੂੰਹ ਪਾਟੇ ਐ, ਉਹ ਕਹਿੰਦੇ ਆ ਅਸੀਂ ਜਾਵਾਂਗੇ, ਸਾਨੂੰ ਕਿਸਾਨ ਰੋਕ ਕੇ ਦਿਖਾਉਣ। ਤੁਹਾਡਾ ਵਿਰੋਧ ਕਰਨਾ ਸੰਵਿਧਾਨ ਦੇ ਦਾਇਰੇ ਵਿੱਚ ਆਉਂਦਾ ਹੈ। ਤੁਸੀਂ ਨਾਅਰੇ ਮਾਰ ਸਕਦੇ ਹੋ, ਕਾਲੀਆਂ ਝੰਡੀਆਂ ਦਿਖਾ ਦਿਓ, ਜੋ ਮਰਜ਼ੀ ਕਰੋ, ਪਰ ਹਿੰਸਕ ਨਹੀਂ ਹੋਣਾ ਚਾਹੀਦਾ, ਸ਼ਾਂਤਮਈ ਹੈ। ਜਿੱਦਣ ਤੁਸੀਂ ਇਸ ਤਰੀਕੇ ਦੇ ਨਾਲ ਹਿੰਸਕ ਹੋਗੇ, ਇਹਨਾਂ ਨੇ ਬਦਨਾਮ ਤੁਹਾਨੂੰ ਕਰਨਾ ਹੈ ਤੇ ਉਹਦਾ ਵਰਤਾਂਤ ਪੂਰੇ ਮੁਲਕ 'ਚ ਲੈ ਕੇ ਜਾਣਾ ਹੈ। ਇਹ ਚੀਜ਼ ਤੋਂ ਥੋੜਾ ਜਿਹਾ ਬਚ ਕੇ ਚੱਲਿਓ। ਵਿਰੋਧ ਕਰੋ, ਜਿੰਨਾ ਮਰਜ਼ੀ ਕਰੋ, ਵਿਰੋਧ ਕਰੋ ਵੋਟ ਤੇ, ਜਿਹਦੇ ਨਾਲ ਇਹਨਾਂ ਨੂੰ ਫਰਕ ਪੈਣਾ ਹੈ। ਸੋ ਹੰਸਰਾਜ ਹੰਸ, ਕਈ ਹੋਰ ਆਗੂ, ਉਹਨਾਂ ਦਾ ਵਿਰੋਧ ਹੋ ਰਿਹਾ ਬੀਜੇਪੀ ਵਾਲੇ ਸਾਰਿਆਂ ਦਾ ਹੀ। ਪਟਿਆਲੇ ਤੋਂ ਇਹਨਾਂ ਦੇ ਉਮੀਦਵਾਰ ਨੇ ਬੀਬੀ ਪਰਨੀਤ ਕੌਰ, ਉਹਨਾਂ ਦਾ ਵੀ ਵਿਰੋਧ ਹੋ ਰਿਹਾ। ਹੰਸਰਾਜ ਹੰਸ ਨੇ ਕਿਹਾ ਕਿ ਉਹ ਤੁਹਾਡੇ ਮਸਲੇ ਹੱਲ ਕਰਾਉਣ ਦੀ ਕੋਸ਼ਿਸ਼ ਕਰਨਗੇ। ਅਸੀਂ 2 ਸਾਲ ਹੋ ਗਏ ਇਹਨਾਂ ਨੂੰ ਦਿੱਲੀ ਛੱਡ ਕੇ ਵਾਪਸ ਆਇਆਂ ਨੂੰ। ਇਹਨਾਂ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ ਪਤਾ ਨਹੀਂ ਸੀ ਕਿ ਅਸੀਂ ਚੋਣ ਲੜਨੀ ਹੈ। ਅਸੀਂ ਕਦੋਂ ਕੁ ਤੱਕ ਗੱਲਾਂ ਬਾਤਾਂ ਰਾਹੀਂ ਇਹ ਸਾਰਾ ਕੁਝ ਕਰਦੇ ਰਹਾਂਗੇ? ਤੇ ਪ੍ਰਧਾਨ ਮੰਤਰੀ ਸਾਹਿਬ ਆਪਣੇ ਭਾਸ਼ਣ ਦੇ ਵਿੱਚ ਕਿਤੇ ਗੱਲ ਹੀ ਨਹੀਂ ਕਰਦੇ। ਉਹ ਤਾਂ ਲੋਕਾਂ ਨੂੰ ਵਾਰੋ ਵਾਰੀ ਘੁਮਾਉਣ ਦਾ ਯਤਨ ਕਰਦੇ ਆ, ਪਰ ਜੇ ਪੁਰਾਣੀ ਕਹਾਵਤ ਸਿਰੇ ਚੜ੍ਹ ਗਈ ਕਿ ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ ਹੁੰਦੀ। ਪਤਾ ਨਹੀਂ ਦੇਸ਼ ਦੇ ਲੋਕਾਂ ਨੇ ਕੀ ਕਰਨਾ, ਕੀ ਨਹੀਂ ਕਰਨਾ।
ਜੇ ਤੁਸੀਂ ਸੁਹਿਰਦ ਹੁੰਦੇ, ਹੰਸਰਾਜ ਹੰਸ ਸਾਹਿਬ ਦਿੱਲੀ ਤੋਂ ਮੈਂਬਰ ਪਾਰਲੀਮੈਂਟ ਬਣੇ, ਉਹਨਾਂ ਦਾ ਵੀ ਇੱਕ ਪੰਜਾਬੀ ਹੋਣ ਦੇ ਨਾਤੇ ਫਰਜ਼ ਸੀ ਕਿਸਾਨੀ ਮੁੱਦਿਆਂ ਦੇ ਉੱਤੇ ਕਿਸਾਨਾਂ ਨਾਲ ਗੱਲਬਾਤ ਕੀਤੀ ਜਾਂਦੀ। ਪਿਊਸ਼ ਗੋਇਲ, ਇਹਨਾਂ ਦੇ ਸਾਬਕਾ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਹੁਸ਼ਿਆਰਪੁਰ ਵਾਲੇ, ਇਹਨਾਂ ਦੇ ਰਾਜ ਮੰਤਰੀ ਜਿਹੜੇ ਆਈਏਐਸ ਅਧਿਕਾਰੀ ਨੇ, ਉਹਨਾਂ ਨੂੰ ਵੀ ਚਾਹੀਦਾ ਸੀ, ਉਹ ਪੰਜਾਬ ਦੇ ਨਾਲ ਸੰਬੰਧਿਤ ਨੇ, ਜਾ ਕੇ ਇਹਨਾਂ ਮਾਮਲਿਆਂ ਦੇ ਵਿੱਚ ਕੋਈ ਨਾ ਕੋਈ ਕਿਸਾਨਾਂ ਦੇ ਮਸਲੇ ਦਾ ਹੱਲ ਕਰਾਉਂਦੇ। ਸੋ ਅੱਜ ਇਸ ਕਰਕੇ ਤੁਹਾਨੂੰ ਇਹ ਸਾਹਮਣਾ ਕਰਨਾ ਪੈ ਰਿਹਾ ਹੈ ਕਿਉਂਕਿ ਤੁਸੀਂ ਕਿਸਾਨਾਂ ਦੇ ਨਾਲ ਖੜੇ ਨਹੀਂ, ਕਿਸਾਨਾਂ ਦੀ ਗੱਲ ਨਹੀਂ ਸੁਣੀ। ਮੈਂ ਫਿਰ ਇੱਕ ਵਾਰੀ ਬੇਨਤੀ ਕਰਦਾ ਕਿ ਜਿੰਨਾ ਮਰਜ਼ੀ ਵਿਰੋਧ ਕਰੋ, ਪਿੰਡਾਂ 'ਚ ਨਾ ਵੜਨ ਦਿਓ, ਕੋਈ ਗੱਲ ਨਹੀਂ, ਪਰ ਫਿਰ ਵੀ ਹਿੰਸਕ ਨਾ ਹੋਇਓ, ਸ਼ਾਂਤੀ ਦੇ ਨਾਲ ਜਿੰਨਾ ਮਰਜ਼ੀ ਵਿਰੋਧ ਕਰੋ ਤੇ ਜੋ ਤੁਹਾਡਾ ਅਧਿਕਾਰ ਹੈ।
ਜੀ। ਸੋ ਦੂਜੇ ਪਾਸੇ ਪੰਜਾਬ ਦੇ ਸਾਬਕਾ ਆਈਏਐਸ ਅਧਿਕਾਰੀ ਪਰਮਪਾਲ ਕੌਰ ਜਿੱਥੇ ਭਾਜਪਾ ਦੇ ਸ਼ਾਮਲ ਹੋ ਗਏ ਨੇ ਤੇ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਨੇ ਉਹਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਡੀਐਨਏ ਨੂੰ ਲੈ ਕੇ ਜਵਾਬ ਦਿੱਤਾ ਗਿਆ ਜੀ।
ਅਸਲ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਕੱਲ੍ਹ ਉਹ ਪੰਜਾਬ ਬਚਾਓ ਯਾਤਰਾ ਤੇ ਨਿਕਲੇ ਹੋਏ ਨੇ। ਸਵਾਲ ਦੂਜੇ ਪੁੱਛਦੇ ਆ ਵੀ ਪੰਜਾਬ ਬਰਬਾਦ ਕਿਹਨੇ ਕੀਤਾ ਹੈ, ਇਹਦੇ ਤੇ ਵੀ ਇੱਕ ਡਿਬੇਟ ਕਰ ਲਓ, ਲੋਕਾਂ ਨੂੰ ਪਤਾ ਤਾਂ ਲੱਗ ਜੇ ਵੀ ਪੰਜਾਬ ਨੂੰ ਬਰਬਾਦ ਕਰਨ ਵਾਲੇ ਕਿਹੜੇ ਕਿਹੜੇ ਐ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਦੱਸ ਦੇਣ। ਪੰਜਾਬ 2 ਸਾਲਾਂ 'ਚ ਬਰਬਾਦ ਤਾਂ ਨਹੀਂ ਹੋਇਆ। 1980 ਤੋਂ ਪਹਿਲਾਂ ਪੰਜਾਬ ਦੇ ਉੱਤੇ ਕਿੰਨਾ ਕਰਜ਼ਾ ਸੀ, ਉਦੋਂ ਬਾਅਦ ਕਰਜ਼ਾ ਕਿੰਨਾ ਚੜਿਆ, ਜਦ ਕਿ ਤੁਸੀਂ ਸੈਂਟਰ ਦੇ ਵਿੱਚ ਭਾਈਵਾਲ ਵੀ ਰਹੇ, ਕਾਂਗਰਸੀ ਵੀ ਸੈਂਟਰ ਦੇ ਵਿੱਚ ਸਰਕਾਰਾਂ ਦਾ ਆਨੰਦ ਮਾਣਦੇ ਰਹੇ, ਤੁਸੀਂ ਵੀ ਸੈਂਟਰ ਦੇ ਵਿੱਚ ਆਨੰਦ ਮਾਣਦੇ ਰਹੇ, ਪਰ ਪੰਜਾਬ ਉਹਦਾ ਕੱਖ ਨਹੀਂ। ਇਹ ਗੱਲਾਂ ਲੋਕ ਪੁੱਛਦੇ ਆ। ਸੋ ਜਿਹੜਾ ਪਰਮਪਾਲ ਕੌਰ ਨੂੰਹ ਨੇ ਸਾਬਕਾ ਮੰਤਰੀ ਸਰਦਾਰ ਸਿਕੰਦਰ ਸਿੰਘ ਮਲੂਕਾ ਦੇ, ਉਹਦੇ ਉੱਤੇ ਟਿੱਪਣੀ ਕਰਦਿਆਂ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਤੇ ਕਹਿਤਾ ਇਹਨਾਂ ਦਾ ਡੀਐਨਏ ਕਰਾਉਣਾ ਚਾਹੀਦਾ।
ਤੇ ਬੀਬੀ ਪਰਮਪਾਲ ਕੌਰ ਇੱਕ ਪ੍ਰਸ਼ਾਸਨਿਕ ਅਧਿਕਾਰੀ ਰਹੇ ਨੇ, ਉਹਨਾਂ ਨੇ ਅਸਤੀਫਾ ਨਹੀਂ ਦਿੱਤਾ, ਉਹਨਾਂ ਨੇ ਅਗਾਊਂ ਸੇਵਾ ਮੁਕਤੀ ਲਈ ਹੈ। ਹਾਲੇ ਉਹਨਾਂ ਦਾ 31 ਅਕਤੂਬਰ ਤੱਕ ਦਾ ਟਾਈਮ ਰਹਿੰਦਾ ਸੀ। ਤੇ ਉਹ ਕਹਿੰਦੀ ਮੈਨੂੰ ਸੁਖਬੀਰ ਸਿੰਘ ਬਾਦਲ ਡੀਐਨਏ ਦਾ ਮਤਲਬ ਸਮਝਾ ਦੇਣ ਵੀ ਹੁੰਦਾ ਕੀ ਹੈ। ਕਈ ਵਾਰ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਦੋਂ ਵੀ ਸਵਾਲ ਉੱਠਦੇ ਆ ਜਦੋਂ ਉਹਨਾਂ ਨੇ ਭਰੀ ਸਭਾ ਦੇ ਵਿੱਚ ਕਹਿ ਦਿੱਤਾ ਸੀ ਕਿ ਮੇਰੇ ਪਿਤਾ ਸਮਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਕੋਈ ਸ਼ੱਕ ਸੀ? ਅੱਜ ਉਹ ਇਹ ਦੁਨੀਆ 'ਚ ਨਹੀਂ ਰਹੇ, ਉਹਨਾਂ ਨੂੰ ਕਹਿਣਾ ਪੈ ਗਿਆ ਕਾਕਾ ਮੈਂ ਤੇਰਾ ਪਿਤਾ ਹੀ ਹਾਂ। ਕਈ ਵਾਰ ਜ਼ੁਬਾਨ ਫਿਸਲ ਜਾਂਦੀ ਹੈ। ਸੋ ਬੀਬੀ ਪਰਮਪਾਲ ਕੌਰ ਨੇ ਕਿਹਾ ਅਸੀਂ ਸੇਵਾ ਮੁਕਤੀ ਦੀ ਉਮਰ ਦੇ ਨੇੜੇ, ਭਾਵ 60 ਸਾਲ ਦੇ ਨੇੜੇ ਪਹੁੰਚ ਗਏ, ਸਾਢੇ ਕੁ 59 ਸਾਲ ਦੇ ਉਹ ਹੋ ਚੁੱਕੇ ਨੇ। ਤੇ ਦੂਜੇ ਪਾਸੇ ਉਹਨਾਂ ਦੇ ਪਤੀ ਗੁਰਪ੍ਰੀਤ ਸਿੰਘ ਮਲੂਕਾ, ਉਹ ਵੀ ਬਾਲਗ ਨੇ, ਕੋਈ ਨਾਬਾਲਗ ਨਹੀਂ। ਸਾਨੂੰ ਪੂਰਾ ਅਧਿਕਾਰ ਹੈ, ਅਸੀਂ ਆਪਣਾ ਫੈਸਲਾ, ਆਪਣੇ ਭਵਿੱਖ ਦਾ ਫੈਸਲਾ ਆਪ ਕਰ ਸਕਦੇ ਹਾਂ। ਤੇ ਅੱਗੇ ਵੀ ਸਵਾਲ ਇੱਕ ਹੋਰ ਪੁੱਛਿਆ ਗਿਆ, ਕਈਆਂ ਦੇ ਵਿੱਚ ਚੱਲਦਾ ਪਿਆ ਕਿ ਰਾਏ ਮਲੂਕਾ ਸਾਹਿਬ ਦੀ ਨਾਲ ਹੀ ਗਏ ਨੇ, ਕਿਉਂਕਿ ਚਰਚਾ ਵਾਹਵਾ ਚਿਰ ਤੋਂ ਚੱਲਦੀ ਸੀ। ਗਿਆ ਸੋ ਗਿਆ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਿਹੜੇ ਬਾਕੀ ਰਹਿ ਗਏ ਨਾ, ਕਈਆਂ ਤੇ ਹੋਰ ਵੀ ਅਜੇ ਸਵਾਲ ਉੱਠ ਰਹੇ ਨੇ, ਉਹਨਾਂ ਨੂੰ ਸਾਂਭਣਾ ਚਾਹੀਦਾ। ਸੋ ਅਕਾਲੀ ਦਲ ਇੱਕ ਖੇਤਰੀ ਪਾਰਟੀ ਹੈ ਤੇ ਪੰਜਾਬ ਦੀ ਸਭ ਤੋਂ ਵੱਡੀ ਪਾਰਟੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹਦਾ 100 ਸਾਲ ਤੋਂ ਵੱਧ ਇਤਿਹਾਸ ਹੈ। ਦੂਜਿਆਂ ਨੂੰ ਦੋਸ਼ ਦੇਣ ਤੋਂ ਪਹਿਲਾਂ ਆਪਣੀਆਂ ਕੰਧਾਂ ਉੱਚੀਆਂ ਕਰੋ, ਕਦੇ ਬੈਠ ਕੇ ਵਿਚਾਰੋ ਕਿ ਅਸੀਂ ਇਹ ਹਾਲਤ ਹੋਈ ਕਿਉਂ ਹੈ, ਉਹਦੇ ਕਾਰਨ ਲੱਭਣ ਦੇ ਯਤਨ ਕੀਤੇ ਜਾਣ ਤਾਂ ਹੀ ਕਿਸੇ ਪਾਸੇ ਵੱਲ ਅਸੀਂ ਜਾ ਸਕਦੇ ਹਾਂ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਰਾਣਾ ਗੁਰਜੀਤ ਸਿੰਘ ਸੋਢੀ ਦਾ ਮੁੰਡਾ ਹੈ, ਉਹ ਆਜ਼ਾਦ ਉਮੀਦਵਾਰ ਖੜਾ ਹੋਇਆ ਸੀ ਤੇ ਜਿੱਤਿਆ ਵੀ ਸੀ, ਤੇ ਹੁਣ ਚਰਚਾਵਾਂ ਵੀ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ ਜੀ।
ਇਹ ਰਾਣਾ ਗੁਰਜੀਤ ਸਿੰਘ ਨੇ, ਰਾਣਾ ਗੁਰਜੀਤ ਸਿੰਘ ਸੋਢੀ ਨੇ ਫਿਰੋਜ਼ਪੁਰ ਵਾਲੇ, ਜਿਹੜੇ ਕੈਪਟਨ ਸਾਹਿਬ ਦੇ ਨਾਲ ਗਏ ਆ। ਇਹ ਰਾਣਾ ਗੁਰਜੀਤ ਸਿੰਘ ਉਹ ਨੇ ਜਿਨ੍ਹਾਂ ਦਾ ਸੁਖਪਾਲ ਸਿੰਘ ਖਹਿਰਾ ਨਾਲ ਪੰਗਾ ਰਿਹਾ, ਦੋਨੇ ਪਿਓ ਪੁੱਤ।
ਇਸ ਵੇਲੇ ਵਿਧਾਇਕ ਨੇ, ਸਾਬਕਾ ਮੰਤਰੀ ਵੀ ਰਹੇ ਨੇ। ਇਹ ਰਾਣਾ ਗੁਰਜੀਤ ਸਿੰਘ ਇੱਕ ਉਹ ਸ਼ਖਸੀਅਤ ਹੈ ਜਿਨ੍ਹਾਂ ਨੇ ਪਹਿਲਾਂ ਚੁਣੌਤੀ ਦਿੱਤੀ, ਲਲਕਾਰਾ ਮਾਰਿਆ ਕਿ ਮੈਂ ਆਜ਼ਾਦ ਵੀ ਆਪਣੇ ਮੁੰਡੇ ਨੂੰ ਜਿਤਾ ਕੇ ਦਿਖਾਵਾਂਗਾ। ਉਹਨਾਂ ਨੇ ਆਜ਼ਾਦ ਜਿਤਾ ਲਿਆ। ਤੇ ਕਿੱਥੇ ਗਈ ਕਾਂਗਰਸ ਦੀ ਅਨੁਸ਼ਾਸਨੀ ਟੀਮ? ਉਹ ਆਜ਼ਾਦ ਤੌਰ ਤੇ ਖੜੇ ਤਾਂ ਕਾਂਗਰਸ ਪਾਰਟੀ ਦੇ ਉਮੀਦਵਾਰ ਦੇ ਬਰਾਬਰ ਸੀ ਤੇ ਜਿੱਤ ਵੀ ਗਏ। ਉਸ ਵੇਲੇ ਵੀ ਇੱਕ ਵਾਰੀ ਚਰਚਾ ਹੋਈ ਜਦੋਂ ਇਹ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲੇ ਸਨ। ਉਹ ਕਹਿੰਦੇ ਵੀ ਦੇਖੋ, ਮੁੱਖ ਮੰਤਰੀ ਨੂੰ ਮਿਲਣਾ ਕੋਈ ਗੁਨਾਹ ਆ? ਮੈਂ ਆਪਣੇ ਹਲਕੇ ਦੇ ਕੰਮ ਲੈ ਕੇ ਗਿਆ ਸੀ ਮੁੱਖ ਮੰਤਰੀ ਸਾਹਿਬ ਕੋਲ, ਉਹਨਾਂ ਨੇ ਮੁਲਾਕਾਤ ਕੀਤੀ ਤੇ ਮੇਰੇ ਤੋਂ ਕੰਮਾਂ ਬਾਰੇ ਸੁਣਿਆ। ਅੱਜ ਦਾ ਜ਼ਮਾਨਾ ਬਦਲ ਗਿਆ। ਪਹਿਲਾਂ ਭਾਵੇਂ ਕੋਈ 10 ਵਾਰੀ ਮਿਲਿਆ ਹੁੰਦਾ, ਕੋਈ ਸ਼ੱਕ ਨਹੀਂ ਸੀ ਕਰਦਾ। ਅੱਜ ਕੱਲ੍ਹ ਜਦੋਂ ਤੋਂ ਕਦਰਾਂ ਕੀਮਤਾਂ ਘਟ ਗਈਆਂ, ਇਹਦੀ ਥਾਂ ਤੇ ਜਦੋਂ ਆਗੂ ਵੱਡੇ ਹੋ ਗਏ, ਉਦੋਂ ਤੋਂ ਲਗਾਤਾਰਤਾ ਦੇ ਵਿੱਚ ਪਾਰਟੀਆਂ ਡਾਊਨ ਹੁੰਦੀਆਂ ਗਈਆਂ। ਹੁਣ ਚਰਚਾ ਚੱਲਦੀ ਹੈ ਇੱਕ ਕਿ ਰਾਣਾ ਗੁਰਜੀਤ ਸਿੰਘ ਹੋ ਸਕਦਾ ਆਪਣੇ ਮੁੰਡੇ ਨੂੰ ਕਾਂਗਰਸ ਵਿੱਚ ਸ਼ਾਮਲ ਕਰਾ ਕੇ ਅਨੰਦਪੁਰ ਸਾਹਿਬ ਲੋਕ ਸਭਾ ਦੀ ਸੀਟ ਤੋਂ ਚੋਣ ਨਾ ਲੜ ਰਹੇ, ਕਿਉਂਕਿ ਜਿਹੜੇ ਉੱਥੋਂ ਦੇ ਇਸ ਵੇਲੇ ਦੇ ਮੈਂਬਰ ਪਾਰਲੀਮੈਂਟ ਨੇ ਮਨੀਸ਼ ਤਿਵਾੜੀ, ਉਹਨਾਂ ਨੂੰ ਲੁਧਿਆਣਾ ਜਾਂ ਚੰਡੀਗੜ੍ਹ ਤੋਂ ਵੀ ਖੜਾਇਆ ਜਾ ਸਕਦਾ, ਉਹ ਆਪ ਵੀ ਇੰਟਰਸਟਡ ਉੱਥੇ ਵਾਸਤੇ ਨੇ। ਸੋ ਜਦੋਂ ਤੱਕ ਪਾਰਟੀਆਂ ਦਾ ਫੈਸਲਾ ਨਹੀਂ ਆਉਂਦਾ, ਉਦੋਂ ਤੱਕ ਦੇਖਦੇ ਹਾਂ ਅੱਗੇ ਕੀ ਹੁੰਦਾ।
ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਸਾਮ ਦੇ ਵਿੱਚ ਪਹੁੰਚੇ ਨੇ, ਇੱਕ ਚੋਣ ਪ੍ਰਚਾਰ ਕਰ ਰਹੇ ਨੇ ਤੇ ਉਹਨਾਂ ਵੱਲੋਂ ਬੀਜੇਪੀ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ ਜੀ।
ਦੇਖੋ, ਪੰਜਾਬ ਤੋਂ ਬਾਹਰ ਜਾ ਕੇ ਇਹ ਇੰਡੀਆ ਗੱਠਜੋੜ ਦਾ ਹਿੱਸਾ ਨੇ। ਪੰਜਾਬ ਦੇ ਵਿੱਚ ਇਹਨਾਂ ਦੀ ਆਪਸ ਵਿੱਚ ਦੀ ਨਹੀਂ ਬਣਦੀ। ਲੋਕਾਂ 'ਚ ਇਹ ਚਰਚਾ ਕਿ ਉਮੀਦਵਾਰ ਇਸ ਤਰ੍ਹਾਂ ਜੇ ਆਉਣਗੇ, ਅਖੀਰ ਤੇ ਜਾ ਕੇ ਸਮਝੌਤਾ ਹੋਵੇਗਾ, ਇੱਥੋਂ ਆਮ ਵਾਲਾ ਜਿਤਾ ਦਿਓ, ਇੱਥੋਂ ਕਾਂਗਰਸ ਵਾਲਾ ਜਿਤਾ ਦਿਓ। ਇਹ ਚਰਚਾਵਾਂ ਨੇ, ਕੋਈ ਫਾਰਮੂਲਾ ਨਹੀਂ। ਅਸਮ ਦੇ ਵਿੱਚ ਗਏ ਨੇ, ਦੋ ਉਮੀਦਵਾਰ ਇਹਨਾਂ ਦੇ ਉੱਥੇ ਖੜੇ ਨੇ, ਜਦੋਂ ਅਰਵਿੰਦ ਕੇਜਰੀਵਾਲ ਇਸ ਵੇਲੇ ਜੇਲ੍ਹ 'ਚ ਨੇ ਤੇ ਇਹੋ ਜਿਹੇ ਕੰਮਾਂ ਵਾਸਤੇ ਭਗਵੰਤ ਮਾਨ ਨੂੰ ਤੋਰਦੇ ਆ ਜਿੱਥੇ ਖਰਚ ਹੋਣਾ ਤੇ ਜਿੱਥੇ ਕਮੇਟੀਆਂ ਦੇ ਮੈਂਬਰ ਬਣਾਉਣੇ ਨੇ ਉੱਥੇ ਫਿਰ ਇਹਨਾਂ ਕੋਲ ਆਪਦੇ ਹੈਗੇ ਨੇ। ਪਾਰਟੀ ਦੀ ਮਜ਼ਬੂਤੀ ਲਈ, ਪਾਰਟੀ ਦੇ ਉਮੀਦਵਾਰਾਂ ਦੇ ਪ੍ਰਚਾਰ ਲਈ ਸਾਡੇ ਮੁੱਖ ਮੰਤਰੀ ਸਾਹਿਬ ਇਸ ਵੇਲੇ ਅਸਾਮ ਦੇ ਵਿੱਚ ਗਏ ਨੇ ਤੇ ਫਿਰ ਉੱਥੇ ਉਹਨਾਂ ਨੇ ਧੂਆਂਧਾਰ ਪ੍ਰਚਾਰ ਭਾਰਤੀ ਜਨਤਾ ਪਾਰਟੀ ਦੇ ਵਿਰੋਧ 'ਚ ਹੀ ਕਰਨਾ, ਕਿਉਂਕਿ ਇੰਡੀਆ ਗੱਠਜੋੜ 'ਚ ਹਿੱਸੇਦਾਰ ਨੇ। ਦਿੱਲੀ ਦੇ ਵਿੱਚ ਜਿਹੜੀ 31 ਨੂੰ ਰੈਲੀ ਹੋਈ ਸੀ, ਉਹਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਵੀ ਅਹਿਮ ਭੂਮਿਕਾ ਦੇ ਵਿੱਚ ਬੈਠੇ ਸਨ। ਉਹ ਆਪਣੇ ਪਾਰਟੀ ਦੇ ਉਮੀਦਵਾਰਾਂ ਲਈ ਪ੍ਰਚਾਰ ਕਰ ਰਹੇ ਨੇ। ਫਿਰ 16-17 ਉਹਨਾਂ ਨੇ ਗੁਜਰਾਤ ਵੀ ਜਾਣਾ ਹੈ, ਉੱਥੇ ਵੀ 2 ਸੀਟਾਂ ਤੇ ਲੜ ਰਹੇ ਨੇ। ਇਸ ਤੋਂ ਪਹਿਲਾਂ ਇਹਨਾਂ ਦਾ ਦਿੱਲੀ ਵਿੱਚ ਵੀ ਸਮਝੌਤਾ ਹੈ ਤੇ ਹਰਿਆਣੇ 'ਚ ਵੀ ਇੱਕ ਸੀਟ ਤੇ ਸਮਝੌਤਾ, ਕੁਰੂਕਸ਼ੇਤਰ ਦੀ ਸੀਟ ਇਹਨਾਂ ਕੋਲ
ਜੀ। ਸੋ ਦੂਜੇ ਪਾਸੇ ਕਾਂਗਰਸ ਦੀ ਮੀਟਿੰਗ ਖਤਮ ਹੋ ਗਿਆ, ਹੁਣ ਜਲਦ ਹੀ ਪੰਜਾਬ ਦੇ ਵਿੱਚ ਉਮੀਦਵਾਰਾਂ ਦਾ ਐਲਾਨ ਹੋ ਸਕਦਾ ਹੈ ਜੀ।
ਕਾਂਗਰਸ ਦੀ ਜਿਹੜੀ ਸਕਰੀਨਿੰਗ ਕਮੇਟੀ ਦੀ ਇੱਕ ਮੀਟਿੰਗ ਸੀ, ਉਹ ਮੀਟਿੰਗ ਖਤਮ ਹੋ ਚੁੱਕੀ ਹੈ। ਸਮਝਿਆ ਜਾ ਰਿਹਾ ਕਿ ਬਹੁਤ ਜਲਦ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦਾ ਐਲਾਨ ਹੋ ਸਕਦਾ ਹੈ। ਦਵਿੰਦਰ ਯਾਦਵ ਪੰਜਾਬ ਦੇ ਇੰਚਾਰਜ ਨੇ, ਉਹਦੇ ਵਿੱਚ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਤਮਾਮ ਆਗੂ। ਵੈਸੇ ਸਹੀ ਪੈਣ ਵਾਲੀ ਗੱਲ ਰਹਿੰਦੀ ਹੈ, ਅਦਰਵਾਈਜ਼ ਇਹਨਾਂ ਦਾ ਆਪਸ ਵਿੱਚ ਦੀ ਗੱਲਬਾਤ ਤਕਰੀਬਨ ਤਕਰੀਬਨ ਹੋ ਚੁੱਕੀ ਹੈ। ਤੇ ਰਾਜਾ ਵੜਿੰਗ ਨੇ 2 ਦਿਨ ਪਹਿਲਾਂ ਕਿਹਾ ਸੀ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦੇਵਾਂਗੇ ਤੇ ਉਮੀਦ ਰੱਖਣੀ ਚਾਹੀਦੀ ਹੈ ਅਗਲੇ ਦਿਨਾਂ ਦੇ ਵਿੱਚ ਇਹਨਾਂ ਦੇ ਉਮੀਦਵਾਰ। ਚਲੋ ਇਹਨਾਂ ਦੀ ਤਾਂ ਹਾਈ ਕਮਾਂਡ ਹੈ, ਪਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ, ਉਹਨਾਂ ਨੂੰ ਤਾਂ ਸੱਟ ਤੇ ਸੱਟ ਲੱਗੀ ਜਾਂਦੀ ਹੈ। ਉਹ ਤਾਂ ਮਹੀਨਾ ਮਹੀਨਾ, 2-2 ਮਹੀਨੇ, 6-6 ਮਹੀਨੇ ਪਹਿਲਾਂ ਉਮੀਦਵਾਰ ਐਲਾਨ ਦਿੰਦੇ ਹੁੰਦੇ ਸੀ ਤੇ ਐਲਾਨੇ ਵੀ ਨੇ। ਸੰਗਰੂਰ ਦੇ ਵਿੱਚ ਪੇਚਾ ਇਸੇ ਕਰਕੇ ਪੈ ਗਿਆ। ਇਕਬਾਲ ਸਿੰਘ ਝੁੰਦਾ ਕਹਿੰਦਾ ਕਿ ਪ੍ਰਧਾਨ ਸਾਹਿਬ ਤੁਸੀਂ ਤਾਂ ਮੈਨੂੰ ਕਿਹਾ ਸੀ ਕਿ ਤੂੰ ਐਤਕੀਂ ਚੋਣ ਲੜੀਂ। ਤੇ ਲੁਧਿਆਣੇ ਦੇ ਵਿੱਚ ਇੱਕ ਕਾਕਾ ਸੂਦ ਹੈ, ਉਹਨਾਂ ਦਾ ਤਾਂ ਐਲਾਨ ਹੀ ਕਰਿਆ ਸੀ ਕਿ ਇਹ ਸਾਡੇ ਉਮੀਦਵਾਰ ਹੋਣਗੇ। ਚਲੋ ਦੇਖਦੇ ਹਾਂ ਪ੍ਰਧਾਨ ਸਾਹਿਬ ਜਿਹੜੇ ਪੰਜਾਬ ਬਚਾਓ ਯਾਤਰਾ ਤੇ ਆਏ ਵੀ ਹੈ, ਉਹ ਕਿਵੇਂ ਕਿਵੇਂ ਆਪਣੇ ਉਮੀਦਵਾਰਾਂ ਦਾ ਐਲਾਨ ਕਰਦੇ ਆ।
ਜੀ। ਸੋ ਰਾਹੁਲ ਗਾਂਧੀ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਕਿਹਾ ਗਿਆ ਕਿ ਕਿਸਾਨ ਐਮਐਸਪੀ ਦੀ ਮੰਗ ਕਰ ਰਹੇ ਨੇ, ਪਰ ਬੀਜੇਪੀ ਉਹਨਾਂ ਦੀ ਸੁਣ ਨਹੀਂ ਰਹੀ ਜੀ।
ਉਹਨਾਂ ਨੇ ਇੱਕ ਨਾਅਰਾ ਦਿੱਤਾ ਆਪਣੇ ਭਾਸ਼ਣ ਦੇ ਵਿੱਚ ਰਾਹੁਲ ਗਾਂਧੀ ਸਾਹਿਬ ਨੇ ਦੋ ਤਿੰਨ ਗੱਲਾਂ ਨੂੰ ਬਹੁਤ ਅਹਿਮ ਮੁੱਦਾ ਬਣਾਇਆ ਹੋਇਆ ਹੈ। ਇੱਕ ਤਾਂ ਉਹ ਕਹਿੰਦੇ ਆ ਕਿ ਐਮਐਸਪੀ ਦੀ ਕਾਨੂੰਨਨ ਗਰੰਟੀ ਅਸੀਂ ਦੇਵਾਂਗੇ, ਜੇ ਅਸੀਂ ਸੱਤਾ 'ਚ ਆ ਗਏ ਤਾਂ ਐਮਐਸਪੀ ਦੀ ਕਾਨੂੰਨਨ ਗਰੰਟੀ ਸਾਡੇ ਵੱਲੋਂ ਦਿੱਤੀ ਜਾਵੇਗੀ। ਦੂਜਾ, ਉਹਨਾਂ ਨੇ ਬੇਰੁਜ਼ਗਾਰੀ ਨੂੰ ਸਭ ਤੋਂ ਵੱਧ ਚੁੱਕਿਆ ਹੈ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਫਲਾਪ ਹੋ ਚੁੱਕੇ ਹੈ ਇਸ ਮਾਮਲੇ 'ਚ। ਉਹਨਾਂ ਦਾ ਕਹਿਣਾ ਸੀ 2 ਕਰੋੜ ਨੌਕਰੀ ਹਰ ਸਾਲ ਦਿਆ ਕਰੂਗਾ, 14 ਦਾ ਨਾਅਰਾ ਇਹ। 24 ਤੱਕ 10 ਸਾਲ ਹੋ ਗਏ। ਉਹ ਕਹਿੰਦੇ ਐਂ ਦੱਸ ਦਿਓ ਵੀ ਟੋਟਲ 2 ਕਰੋੜ ਦੇਤੀਆਂ। ਜੇ ਟੋਟਲ 2 ਕਰੋੜ ਦਿੱਤੀਆਂ ਹੁੰਦੀਆਂ ਤਾਂ 30 ਲੱਖ ਅਸਾਮੀ ਭਾਰਤ ਸਰਕਾਰ ਦੇ ਮਹਿਕਮਿਆਂ ਦੇ ਵਿੱਚ ਖਾਲੀ ਪਈਆਂ ਨੇ। ਉਹ ਕਹਿੰਦੇ ਕਿਸਾਨ ਐਮਐਸਪੀ ਦੀ ਮੰਗ ਕਰਦੇ ਹੈ, ਬੇਰੁਜ਼ਗਾਰ ਨੌਕਰੀ ਮੰਗਦਾ ਹੈ, ਐ ਸਰਕਾਰ ਦੇ ਵਿੱਚ ਸੁਣਦਾ ਕੋਈ ਨਹੀਂ। ਤੇ ਉਹ ਕਹਿੰਦੇ 30 ਲੱਖ ਜੂਨ ਦੇ ਮਹੀਨੇ ਵਿੱਚ ਸਰਕਾਰ ਆਊਗੀ, ਉਦੋਂ ਬਾਅਦ ਪਹਿਲ ਦੇ ਆਧਾਰ ਦੇ ਉੱਤੇ ਅਸੀਂ ਭਰਾਂਗੇ। ਜਿਵੇਂ ਬਿਹਾਰ ਦੇ ਵਿੱਚ ਤੇਜਸਵੀ ਯਾਦਵ ਕਹਿੰਦੇ ਨੇ ਕਿ 17 ਮਹੀਨਿਆਂ ਦੇ ਵਿੱਚ ਮੈਂ ਇੰਨੀਆਂ ਨੌਕਰੀਆਂ ਦੇਤੀਆਂ ਸਰਕਾਰੀ ਮਹਿਕਮਿਆਂ 'ਚ। ਸੋ ਉਹਨਾਂ ਨੇ ਉਹ ਗੱਲ ਉਠਾਈ ਹੈ, ਇੱਕ ਦੂਜੇ ਦੇ ਵਿਰੋਧੀ ਪਾਰਟੀਆਂ ਉਹ ਇੱਕ ਦੂਜੇ ਦੀ ਵਿਰੋਧਤਾ ਵਾਲੀਆਂ ਗੱਲਾਂ ਨੂੰ ਹੀ ਅੱਗੇ ਉਠਾਇਆ ਕਰਦੀਆਂ ਨੇ।
ਜੀ। ਸੋ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਵੱਲੋਂ ਕਿਹਾ ਗਿਆ ਕਿ ਭਾਜਪਾ ਹਿੰਦੂ ਤੇ ਮੁਸਲਮਾਨਾਂ ਦੇ ਵਿੱਚ ਕੋਈ ਫਰਕ ਨਹੀਂ ਸਮਝਦੀ ਜੀ।
ਦੇਖੋ, ਇਸ ਵੇਲੇ ਕਈ ਥਾਵਾਂ ਦੇ ਉੱਤੇ ਇਹ ਪ੍ਰਚਾਰ ਚੱਲ ਰਿਹਾ ਕਿ ਭਾਰਤੀ ਜਨਤਾ ਪਾਰਟੀ ਅਜਿਹੀ ਰਾਜਨੀਤੀ ਖੇਡਦੀ ਹੈ ਕਿ ਘੱਟ ਗਿਣਤੀਆਂ ਨੂੰ ਦੱਬੋ, ਵੱਧ ਗਿਣਤੀਆਂ ਨੂੰ ਆਪਣੇ ਹੱਕ 'ਚ ਭੁਗਤਾਓ। ਇਹ ਗੱਲ ਬਿਲਕੁਲ ਸਾਹਮਣੇ ਹੈ। ਰਾਜਨਾਥ ਸਿੰਘ ਯੂਪੀ ਦੇ ਮੁੱਖ ਮੰਤਰੀ ਵੀ ਰਹੇ, ਗ੍ਰਹਿ ਮੰਤਰੀ ਕੇਂਦਰ 'ਚ ਰਹੇ ਤੇ ਅੱਜ ਕੱਲ੍ਹ ਉਹ ਰੱਖਿਆ ਮੰਤਰੀ ਨੇ, ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਵੀ ਰਹੇ ਨੇ। ਉਹਨਾਂ ਨੂੰ ਇੱਕ ਸੋਬਰ ਆਗੂ ਵਜੋਂ ਦੇਖਿਆ ਜਾਂਦਾ ਹੈ ਤੇ ਉਹਨਾਂ ਦਾ ਇਹ ਕਹਿਣਾ ਕਿ ਭਾਈ ਸਾਡਾ ਗਲਤ ਪ੍ਰਚਾਰ ਕਰਦੇ ਹੋ, ਭਾਰਤੀ ਜਨਤਾ ਪਾਰਟੀ, ਖਾਸ ਕਰ ਨਰਿੰਦਰ ਦਮੋਦਰ ਦਾਸ ਮੋਦੀ ਪ੍ਰਧਾਨ ਮੰਤਰੀ ਸਾਹਿਬ ਦੀ ਅਗਵਾਈ ਵਾਲੀ, ਇਹ ਕਿਸੇ ਨਾਲ ਵੈਰ ਵਿਰੋਧ ਨਹੀਂ ਕਰਦੀ, ਸਗੋਂ ਸਾਰਿਆਂ ਦੇ ਨਾਲ, ਹਿੰਦੂ ਮੁਸਲਮ ਨੂੰ ਕੋਈ ਉਹ ਨਹੀਂ। ਅਸੀਂ ਮੁਸਲਮਾਨ ਵੀ ਸਾਡੇ ਉਨੇ ਨੇੜੇ ਨੇ ਜਿੱਦਾਂ ਹਿੰਦੂ ਭਾਈਚਾਰਾ ਨੇੜੇ ਹੈ। ਇਸ ਕਰਕੇ ਸਾਡਾ ਪ੍ਰਚਾਰ ਗਲਤ ਹੁੰਦਾ ਹੈ। ਅਸੀਂ ਕਿਸੇ ਨਾਲ ਕਿਸੇ ਕਿਸਮ ਦੀ ਕੋਈ ਦਰੈਤ ਭਾਵਨਾ ਨਹੀਂ ਰੱਖਦੇ।
ਜੀ। ਸੋ ਦੂਜੇ ਪਾਸੇ ਦਲਜੀਤ ਚੀਮਾ, ਜੋ ਕਿ ਸ਼੍ਰੋਮਣੀ ਅਕਾਲੀ ਦਲ ਸੀਨੀਅਰ ਲੀਡਰ ਨੇ, ਉਹਨੇ ਕਿਹਾ ਕਿ ਅਸੀਂ ਪੂਰੀ ਟੱਕਰ ਦੇਵਾਂਗੇ ਜੀ।
ਠੀਕ ਹੈ ਜੀ, ਦਲਜੀਤ ਸਿੰਘ ਚੀਮਾ, ਸੁਖਵਿੰਦਰ ਸਿੰਘ ਸੁੱਖੀ, ਸੁਖਵਿੰਦਰ ਕੁਮਾਰ ਡਾਕਟਰ ਜੇ ਸੁੱਖੀ ਸਾਹਿਬ ਨੇ, ਚੀਮਾ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ, ਤੇ ਜਦੋਂ ਇਹੋ ਜਿਹੇ ਆਗੂ ਪਾਰਟੀ ਦੇ ਨਾਲ ਖੜਦੇ ਆ, ਪਾਰਟੀ ਭਾਵੇਂ ਸੰਕਟ ਦੇ ਸਮੇਂ ਦੇ ਵਿੱਚ ਹੈ, ਸਮੇਂ ਆਉਂਦੇ ਰਹਿੰਦੇ ਨੇ। ਇੱਕ ਗਾਇਕ ਦਾ ਗੀਤ ਆ ਨਾ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਤੇ ਸਦਾ ਨਹੀਂ ਮਿੱਤਰੋ ਚੜ੍ਹਾਈਆਂ ਰਹਿੰਦੀਆਂ। ਜਿਹੜਾ ਏਸੀ ਕਰੰਟ ਆ, ਆਲਟਰਨੇਟਿਵ ਕਰੰਟ ਹੈ, ਜੇ ਵਿਗਿਆਨ ਦੇ ਮੁਤਾਬਕ ਇਹਦਾ ਗ੍ਰਾਫ ਦੇਖਿਆ ਜਾਵੇ ਤਾਂ ਇਹ ਅਪ ਡਾਊਨ ਹੈ, ਉਤਾਰ ਚੜ੍ਹਾਅ, ਉਤਾਰ ਚੜ੍ਹਾਅ, ਉਤਾਰ ਚੜ੍ਹਾਅ। ਤੇ ਜਿਹੜਾ ਬੈਟਰੀ ਵਾਲਾ ਕਰੰਟ ਹੁੰਦਾ, ਜਿਹਨੂੰ ਡੀਸੀ ਕਰੰਟ ਕਹਿੰਦੇ ਆ, ਡਾਇਰੈਕਟ ਕਰੰਟ, ਉਹ ਬਿਲਕੁਲ ਸਿੱਧੀ ਲਾਈਨ 'ਚ ਚੱਲਦਾ ਹੈ। ਡਾਕਟਰ ਚੀਮਾ ਸਾਹਿਬ ਨੇ ਇਸੇ ਕਰਕੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੈ। ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਤੇ ਬੜੇ ਸੰਕਟ ਆਏ, ਤਾਂ ਨੇ ਆਪ ਬਹਿ ਕੇ ਸੋਚਣਾ ਕਿ ਸੰਕਟ ਆਏ ਕਿਉਂ ਆਏ, ਪਰ ਇਹਦੇ ਬਾਵਜੂਦ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਬੇਹੱਦ ਮਜ਼ਬੂਤ ਹੈ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।